ਟਰੈਕਟਰਾਂ ਵਿੱਚੋਂ ਟਰੈਕਟਰ, ਆਪਣਾ ਟਰੈਕਟਰ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਬੈਲ ਦੇ ਆਈਕਨ ਤੇ ਕਰ ਦਿਓ ਕਲਿੱਕ, ਤਾਂ ਜੋ ਟਰੈਕਟਰਾਂ ਦੀ ਜਾਣਕਾਰੀ ਤੁਹਾਨੂੰ ਮਿਲ ਸਕੇ ਸਭ ਤੋਂ ਪਹਿਲਾਂ।
ਸਤਿ ਸ਼੍ਰੀ ਅਕਾਲ ਦੋਸਤੋ, ਪਹਿਲਾਂ ਵਾਂਗ ਸਾਡੇ ਕੋਲ ਅੱਜ ਐਡ ਆ ਗਿਆ ਜੀ Farmtrac55 tractor ਦੀ। ਗੁੱਡ ਕੰਡੀਸ਼ਨ ਆ ਜੀ, ਟਾਇਰ ਹੈਗੇ ਆ 70% ਤੇ ਮੋਬਾਈਲ ਨੰਬਰ ਤੁਸੀਂ ਨੋਟ ਕਰ ਸਕਦੇ ਹੋ ਵੀਰੇ। ਬਹੁਤ ਹੀ ਜ਼ਿਆਦਾ ਮਤਲਬ ਵੀ ਚੰਗਾ ਟਰੈਕਟਰ ਆ ਵੀਰੇ, ਠੀਕ ਹੈ ਜੀ। ਓਰੀਜਨਲ ਰੰਗ ਆ ਜੀ ਅਤੇ ਬਹੁਤ ਹੀ ਜ਼ਿਆਦਾ ਮਤਲਬ ਇੱਕੋ ਖੇਤੀ ਵਿੱਚ ਚੱਲਿਆ ਹੋਇਆ, ਜ਼ਿਮੀਂਦਾਰ ਦੇ ਘਰੇ ਚੱਲਿਆ ਹੋਇਆ ਟਰੈਕਟਰ ਆ ਵੀਰੇ ਅਤੇ 70 ਪੈਸੇ ਟਾਇਰ ਆ, ਮਾਡਲ 1998 ਆ ਜੀ। ਅਤੇ ਅੱਗੇ ਸਾਡੇ ਕੋਲ ਆ ਜਾਂਦਾ ਜੀ Eicher ਟਰੈਕਟਰ, ਮਾਡਲ ਹੈਗਾ ਜੀ 1988 ਅਤੇ ਟਾਇਰ ਹੈਗਾ ਜੀ 40% ਅਤੇ ਰੇਟ ਹੈਗਾ ਜੀ 80,000 ਰੁਪਈਆ। ਬਹੁਤ ਜ਼ਿਆਦਾ ਵਧੀਆ ਟਰੈਕਟਰ ਆ ਵੀਰੇ, ਕੰਡੀਸ਼ਨ ਤੁਸੀਂ ਖੁਦ ਦੇਖ ਸਕਦੇ ਹੋ, ਠੀਕ ਹੈ ਜੀ। ਬਹੁਤ ਜ਼ਿਆਦਾ ਵਧੀਆ, ਮਤਲਬ ਵੀ ਜਿਵੇਂ ਭੱਠੇ ਪੁੱਠੇ 'ਤੇ ਕੰਮ ਲੈਣਾ ਹੋਵੇ ਜਾਂ ਕਿਸੇ ਛੋਟੇ ਕਿਸਾਨ ਨੇ ਕੰਮ ਲੈਣਾ ਹੋਵੇ, ਉਹਦੇ ਵਾਸਤੇ ਟਰੈਕਟਰ ਬਹੁਤ ਵਧੀਆ ਵੀਰੇ। ਅਤੇ ਬਾਕੀ ਕੰਡੀਸ਼ਨ ਤੁਸੀਂ ਖੁਦ ਦੇਖ ਸਕਦੇ ਹੋ ਜੀ, ਚੰਗੀ ਕੰਡੀਸ਼ਨ ਵਿੱਚ ਹੈ ਜੀ ਟਰੈਕਟਰ ਅਤੇ ਇੰਨੇ ਕੁ ਪੈਸਿਆਂ ਦੇ ਵਿੱਚ ਕੋਈ ਮਾੜਾ ਨਹੀਂ ਗਾ ਜੀ ਟਰੈਕਟਰ, ਜੇਕਰ ਤੁਸੀਂ ਟਰੈਕਟਰ ਖਰੀਦ ਲਵੋ ਤਾਂ। ਅਤੇ ਅੱਗੇ ਸਾਡੇ ਕੋਲ ਆ ਜਾਂਦਾ ਜੀ ਸਵਰਾਜ 855, ਏਰੀਆ ਹੈਗਾ ਜੀ ਜੈਤੋ ਮੰਡੀ, ਮਾਡਲ ਹੈਗਾ 1995 ਅਤੇ ਟਾਇਰ ਹੈਗੇ ਆ ਜੀ 90 ਪੈਸੇ ਅਤੇ ਰੇਟ ਹੈਗਾ ਜੀ 1,90,000 ਰੁਪਈਆ। ਫੋਨ ਨੰਬਰ ਨੋਟ ਕਰ ਸਕਦੇ ਹੋ ਜੀ। ਬਹੁਤ ਜ਼ਿਆਦਾ ਵਧੀਆ ਟਰੈਕਟਰ ਹੈ ਜੀ 855 ਅਤੇ ਕੰਡੀਸ਼ਨ ਤੁਸੀਂ ਖੁਦ ਦੇਖ ਸਕਦੇ ਹੋ ਜੀ, ਜਿਹੜਾ ਨਵੇਂ 855 ਜਿੰਨਾ ਜ਼ੋਰ ਲਗਾਉਂਦਾ ਜੀ ਟਰੈਕਟਰ ਅਤੇ ਬਹੁਤ ਵਧੀਆ ਕੰਡੀਸ਼ਨ ਦੇ ਵਿੱਚ ਟਰੈਕਟਰ ਪਿਆ ਜੀ, ਅਤੇ ਓਰੀਜਨਲ ਪੇਂਟ ਸਾਰਾ। ਅੱਗੇ ਸਾਡੇ ਆ ਜਾਂਦਾ ਜੀ ਸੋਨਾਲੀਕਾ DI 35, model ਹੈਗਾ ਜੀ 2004 ਅਤੇ ਰੇਟ ਹੈਗਾ ਜੀ 2,20,000 ਰੁਪਈਆ। ਮੋਬਾਈਲ ਨੰਬਰ ਨੋਟ ਕਰ ਸਕਦੇ ਹੋ ਜੀ। ਬਹੁਤ ਚੰਗੀ ਕੰਡੀਸ਼ਨ ਵਿੱਚ ਟਰੈਕਟਰ ਹੈ ਜੀ। ਰੈੱਡ ਕਲਰ ਥੋੜ੍ਹੀ ਜਿਹੀ ਡਿਮਾਂਡ ਘੱਟ ਹੁੰਦੀ ਹੈ, ਪਰ ਟਰੈਕਟਰ ਬਹੁਤ ਵਧੀਆ ਹੁੰਦਾ ਜੀ ਅਤੇ ਜੇਕਰ ਤੁਹਾਨੂੰ ਘੱਟ ਰੇਟ ਵਿੱਚ ਮਿਲਦਾ ਤਾਂ ਕੋਈ ਤੁਹਾਨੂੰ ਦਿੱਕਤ ਨਹੀਂ। ਅੱਗੇ ਸਾਡੇ ਕੋਲ ਆ ਜਾਂਦਾ ਜੀ ਸੋਨਾਲੀਕਾ, ਬਹੁਤ ਵਧੀਆ ਟਰੈਕਟਰ ਹੈ ਜੀ, 2000 ਮਾਡਲ ਟਰੈਕਟਰ ਆ ਅਤੇ 2,30,000 ਰੁਪਈਆ ਰੇਟ ਆ ਜੀ। ਟਾਇਰ 55 ਪੈਸੇ ਆ ਜੀ। ਫੋਨ ਨੰਬਰ ਨੋਟ ਕਰ ਸਕਦੇ ਹੋ ਜੀ। ਬਾਕੀ ਜੀ ਤੁਸੀਂ ਆਹ ਦੇਖ ਸਕਦੇ ਹੋ ਜੀ ਐਨ ਚੈਸੀ ਅਤੇ ਅੱਗੇ ਫੋਨ ਨੰਬਰ ਵੀ ਲਿਖ ਸਕਦੇ ਹੋ ਜੀ। ਸਮਾਣਾ ਏਰੀਆ ਜੀ ਇਹਦਾ ਅਤੇ ਟਰੈਕਟਰ ਖੈਰ ਚੰਗਾ ਜੀ। ਅਤੇ ਅੱਗੇ ਸਾਡੇ ਕੋਲ ਆ ਜਾਂਦੀ Combine ਵਿਦਆਊਟ ਟਰੈਕਟਰ ਆ ਜੀ, ਏਰੀਆ ਹੈਗਾ ਜਲਗਾਉਂ ਅਯੁੱਧਿਆ ਕੋਲੇ ਜੀ ਅਤੇ ਫੋਨ ਨੰਬਰ ਨੋਟ ਕਰ ਸਕਦੇ ਹੋ ਜੀ। ਚੰਗੀ ਕੰਡੀਸ਼ਨ ਵਿੱਚ ਹੈਗੀ ਹੈ ਜੀ ਜਿਹੜੀ Combine ਆ। ਬਾਕੀ ਰੇਟ ਰੂਟ ਦੇਖ ਲਓ ਜੀ ਤੁਸੀਂ ਅਤੇ ਬਹੁਤ ਵਧੀਆ ਕੰਡੀਸ਼ਨ ਹੈ ਜੀ। ਅਤੇ ਅੱਜ ਦੀ ਵੀਡੀਓ ਤੁਹਾਨੂੰ ਕਿੱਦਾਂ ਲੱਗੀ, ਲਾਈਕ ਅਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਅਤੇ ਤੁਸੀਂ ਵੀ ਡਿਸਕ੍ਰਿਪਸ਼ਨ ਵਿੱਚ ਦੇਖ ਕੇ ਫੋਟੋਆਂ ਭੇਜੋ ਜੀ ਆਪਦੇ।